ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਸ ਦੀ ਲੈਂਥ ਸਾਢੇ ਸੱਤ ਸੱਤ ਮੀਟਰ ਹੈ। ਜਿਹੜਾ ਕੱਪੜਾ ਆਪਾਂ ਫੁੱਲ ਵਾਲਾ ਵਰਤਿਆ। ਜਿਹੜਾ ਤੁਸੀਂ ਨੇ ਪਹਿਲੇ ਲੜ ਲਗਾਉਣਾ ਹੈ, ਪੂੰਝ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਡਬਲ ਫੋਲਡ ਕਰ ਦੇਣਾ ਹੈ। ਜੇਕਰ ਤੁਹਾਡਾ ਲੜ ਪਹਿਲਾਂ ਹੀ ਮੋਟਾ ਹੁੰਦਾ, ਤੁਸੀਂ ਉਸ ਲੜ ਨੂੰ ਇੱਕ ਵਾਰ ਫੋਲਡ ਕਰ ਸਕਦੇ ਹੋ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰ ਲੈਣਾ ਹੈ। ਸਾਫ਼ ਤੋਂ ਬਾਅਦ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂੰਝ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਜਿਹੜਾ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਜਿਹੜਾ ਤਾਂਹ ਵਾਲਾ ਪੇਚਾ ਬਣਾ ਲੈਣਾ ਹੈ। ਬਣਾਉਣ ਤੋਂ ਬਾਅਦ ਲੜ ਨੂੰ ਇੱਕ ਹਲਕਾ ਫੋਲਡ ਕਰ ਦੇਣਾ ਹੈ। ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਬੈਕ ਤੱਕ ਤੁਸੀਂ ਨੇ ਸਾਫ਼ ਕਰਕੇ ਲਗਾਉਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂੰਝ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉੱਤੇ ਰੱਖ ਕੇ ਇੱਕ ਵਾਰ ਉਸ ਲੜ ਨੂੰ ਫੇਰ ਫੋਲਡ ਕਰ ਦੇਣਾ ਹੈ। ਇੱਕ ਵਾਰ ਫੇਰ ਖਿੱਚਣ ਤੋਂ ਬਾਅਦ ਲੜ ਨੂੰ ਡਬਲ ਫੋਲਡ ਕਰਨ ਤੋਂ ਬਾਅਦ ਇੱਕ ਵਾਰ ਤੋਂ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਜਿਹੜਾ ਬੈਕ ਤੋਂ ਤੁਸੀਂ ਨੇ ਸਾਫ਼ ਕਰਕੇ ਲਗਾਉਣਾ ਹੈ। ਜਿਹੜਾ ਵੀ ਬਾਜ ਫੇਰਨਾ ਹੈ, ਉਹ ਤੁਸੀਂ ਨੇ ਪ੍ਰੋਪਰ ਚੰਗੀ ਤਰ੍ਹਾਂ ਫੇਰ ਲੈਣਾ ਹੈ। ਐਂ ਉਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਉਸ ਲੜ ਨੂੰ ਜਿਹੜਾ ਹਲਕਾ ਮੋਟਾ ਕਰ ਲੈਣਾ ਹੈ। ਜਿਹੜਾ ਦੂਸਰਾ ਦੂਸਰਾ ਲੜ ਸੀ, ਉਸ ਉਸ ਉਸਦੇ ਵਿੱਚ ਵੀ ਜਿਹੜਾ ਤੁਸੀਂ ਚੰਗੀ ਤਰ੍ਹਾਂ ਬਾਜ ਫੇਰ ਲੈਣਾ ਹੈ। ਤੁਹਾਡਾ ਪਹਿਲਾ ਲੜ ਸੀ, ਉਸ ਨੂੰ ਵੀ ਹਲਕਾ ਜਿਹੜਾ ਮੋਟਾ ਕਰ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਰੇ ਲੜਾਂ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਬਾਜ ਫੇਰ ਲੈਣਾ ਹੈ। ਜਿਹੜਾ ਤੁਸੀਂ ਪਿੱਛੇ ਤੱਕ ਚੰਗੀ ਤਰ੍ਹਾਂ ਜਿਹੜਾ ਬਾਜ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਆਪਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਹਲਕਾ ਜਿਹੜਾ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਨ ਤੋਂ ਬਾਅਦ ਜਿੱਥੋਂ ਤੁਸੀਂ ਤੀਸਰਾ ਲੜ ਫੋਲਡ ਕੀਤਾ, ਉਸ ਤੋਂ ਹੀ ਇਸ ਲੜ ਨੂੰ ਜਿਹੜਾ ਦੋ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਉਸਨੂੰ ਬੈਕ ਤੱਕ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਇੱਕ ਵਾਰ ਜਿਹੜਾ ਹਲਕਾ ਜਿਹੜਾ ਤਾਂਹ ਤੋਂ ਵੀ ਫੋਲਡ ਕਰ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਪੱਕੇ ਵਾਲਾ ਲੜ ਲਗਾਇਆ ਸੀ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਵੀ ਉਸ ਤਰ੍ਹਾਂ ਲਗਾਉਣਾ ਹੈ। ਇਸ ਲੜ ਨੂੰ ਜਿਹੜਾ ਤੁਸੀਂ ਚੰਗੀ ਤਰ੍ਹਾਂ ਫੋਲਡ ਮੋੜ ਕੇ ਇਸ ਲੜ ਨੂੰ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਐਂ ਤੁਸੀਂ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਫੋਲਡ ਕਰਕੇ ਤਾਂਹ ਤੋਂ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਲਗਾ ਲੈਣਾ ਹੈ।
ਸਾਰੇ ਲੜਾਂ ਦੇ ਵਿੱਚ ਉੱਤੇ ਜਿਹੜਾ ਬਾਜ ਚੰਗੀ ਤਰ੍ਹਾਂ ਤੁਸੀਂ ਬੈਕ ਤੱਕ ਫੇਰ ਲੈਣਾ ਹੈ। ਜਿਹੜੇ ਵੀਰਾਂ ਨੇ ਸਾਡੇ YouTube channel ਅਤੇ Facebook page ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਜਿਹੜਾ ਤੁਹਾਡਾ ਛੇਵਾਂ ਲੜਾ, ਪੰਜਵਾਂ ਲੜ ਲਗਾਇਆ ਸੀ, ਉਸ ਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਫੇਰ ਲੈਣਾ ਹੈ। ਸਾਰੇ ਲੜਾਂ ਦਾ ਉਤਲੇ ਲੜਾਂ ਦਾ ਵੀ ਜਿਹੜਾ ਤੁਸੀਂ ਫਾਸਲਾ ਉਨਾ ਹੀ ਰੱਖਣਾ ਜਿੰਨਾ ਤੁਸੀਂ ਬਾਕੀ ਲੜਾਂ ਦਾ ਰੱਖਿਆ ਸੀ। ਉਤਲੇ ਲੜਾਂ ਦਾ ਫਾਸਲਾ ਤੁਸੀਂ ਸੇਮ ਰੱਖਣਾ, ਜਿਹੜਾ ਥੱਲੜੇ ਲੜਾਂ ਦਾ ਫਾਸਲਾ ਤੁਸੀਂ ਉਨਾ ਹੀ ਰੱਖਣਾ ਜਿੰਨਾ ਤੁਸੀਂ ਬਾਕੀ ਲੜਾਂ ਦਾ ਰੱਖਿਆ ਸੀ। ਚੰਗੀ ਤਰ੍ਹਾਂ ਲੜ ਦੇ ਵਿੱਚ ਵੀ ਜਿਹੜਾ ਬਾਜ ਫੇਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਸਾਰੇ ਲੜਾਂ ਦੇ ਵਿੱਚ ਤੁਸੀਂ ਬੈਕ ਤੱਕ ਤੁਸੀਂ ਬਾਜ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਹਨੂੰ ਉਹਨੂੰ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਤਾਹਾਂ ਤੋਂ ਅੱਗੇ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਨੋਕ ਦੇ ਕੋਲ ਅੱਗੇ ਫੋਲਡ ਕਰਕੇ ਤਾਹਾਂ ਤੋਂ ਵੀ ਅੱਗੇ ਫੋਲਡ ਕਰ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਜਿਹੜਾ ਤੁਸੀਂ ਲੜਾਂ ਦਾ ਫਾਸਲਾ ਤੁਸੀਂ ਪ੍ਰੋਪਰ ਸੈੱਟ ਕਰ ਲੈਣਾ ਹੈ। ਤੁਹਾਡਾ ਛੇਵਾਂ ਲੜ ਹੈਗਾ, ਉਸ ਦੇ ਵਿੱਚ ਵੀ ਐਨ ਬੈਕ ਤੱਕ ਤੁਸੀਂ ਚੰਗੀ ਤਰ੍ਹਾਂ ਬਾਜ ਫੇਰ ਲੈਣਾ ਹੈ। ਹੁਣ ਬੈਕ ਤੱਕ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਤੁਹਾਡਾ ਛੇਵਾਂ ਲੜ ਤਾਂ ਉਤਲਾ ਜਿਹੜਾ ਪੰਜਵਾਂ ਲੜ ਹੋਊਗਾ, ਛੇਵਾਂ ਲੜ, ਉਸ ਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਫੇਰ ਲੈਣਾ ਹੈ ਸਾਰੇ ਲੜਾਂ ਦੇ ਵਿੱਚ। ਐਨ ਬੈਕ ਤੱਕ ਤੁਸੀਂ ਜਿਹੜਾ ਉਸ ਲੜ ਦੇ ਵਿੱਚ ਸਾਫ਼ ਸਫਾਈ ਕਰ ਲੈਣੀ ਹੈ।
ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ ਹੈ, ਜਿਹੜਾ ਤੁਸੀਂ ਨੇ ਕਲਗੀ ਲੜ ਦਾ ਪੱਗ ਪੈਨ ਹੈਗਾ, ਉਹ ਤੁਸੀਂ ਨੇ ਨੱਕ ਦੀ ਸੇਧ 'ਚ ਲਗਾਉਣਾ ਹੈ। ਕਲਗੀ ਲੜ ਦੇ ਜਿਹੜਾ ਦੋਨੇ ਪੱਲੇ ਪੂਣੇ ਖੋਲ੍ਹ ਕੇ ਅਤੇ ਇੱਕ ਪੱਲਾ ਉੱਤੇ ਚੱਕ ਕੇ ਅਤੇ ਇੱਕ ਪੱਲਾ ਥੱਲੇ ਰੱਖ ਕੇ ਉਹ ਲੜ ਨੂੰ ਇੱਕ ਵਾਰ ਖਿੱਚ ਕੇ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਪੱਗ ਪੈਨ ਦੇ ਸਿਰੇ 'ਚ ਲਿਆ ਕੇ ਸੱਜੇ ਪਾਸੇ ਵੱਲ ਨੂੰ ਘੁਮਾ ਦੇਣਾ ਹੈ। ਸੱਜੇ ਪਾਸੇ ਵੱਲ ਨੂੰ ਘੁਮਾ ਕੇ ਉਸਨੂੰ ਚੰਗੀ ਤਰ੍ਹਾਂ ਨੋਕ ਦੇ ਕੋਲ ਦੱਬ ਦੇਣਾ ਹੈ। ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਦੱਬ ਦੇਣਾ ਹੈ। ਜਿਹੜੀ ਤੁਹਾਡੀ ਪੱਗ ਆ ਉਹ ਤੁਸੀਂ ਅੱਖਾਂ ਕੋਲ ਵੀ ਜਿਹੜੀ ਸੈੱਟ ਕਰ ਲੈਣੀ ਹੈ। ਚੰਗੀ ਤਰ੍ਹਾਂ ਜਿਹੜਾ ਸਾਰੇ ਲੜਾਂ ਦੇ ਵਿੱਚ ਇਹਨੇ ਪ੍ਰੋਪਰ ਬਾਜ ਫੇਰ ਲੈਣਾ ਹੈ। ਐਨ ਸਾਰੇ ਉੱਤੇ ਜਿਹੜਾ ਨੇ ਚੰਗੀ ਤਰ੍ਹਾਂ ਪ੍ਰੋਪਰ ਜਿਹੜੇ ਵਾਲ ਨੇ ਤੁਸੀਂ ਸਾਰੇ ਕੱਢ ਲੈਣੇ ਹਨ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲੈਣ, ਜਿਹੜਾ ਸਾਡਾ ਫੇਸਬੁੱਕ ਪੇਜ ਆ ਉਸਨੂੰ ਫੋਲੋ ਜ਼ਰੂਰ ਕਰਨ। ਸਾਰੇ ਲੜਾਂ ਦੇ ਵਿੱਚ ਤੁਸੀਂ ਨੇ ਬਾਲ ਚੰਗੀ ਤਰ੍ਹਾਂ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਜਿਹੜਾ ਤੁਸੀਂ ਨੇ ਸਿਰ ਦੇ ਸੈਂਟਰ 'ਚੋਂ ਜਿਹੜਾ ਪਹਿਲੇ ਲੜ ਲਗਾਇਆ ਸੀ, ਉਸ ਲੜ ਨੂੰ ਜਿਹੜਾ ਖਿੱਚ ਕੇ ਪੂਰੇ ਜਿਹੜਾ ਸਿਰ ਦੇ ਉੱਤੇ ਕਵਰ ਕਰ ਦੇਣਾ ਹੈ। ਕਵਰ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਪਹਿਲਾਂ ਚੰਗੀ ਤਰ੍ਹਾਂ ਦੱਬ ਦੇਣਾ ਹੈ। ਦੱਬਣ ਤੋਂ ਬਾਅਦ ਜਿਹੜਾ ਉਸ ਲੜ ਨੂੰ ਜਿਹੜਾ ਤੁਸੀਂ ਮੂੰਹ 'ਚ ਲੜ ਫੜਿਆ ਹੋਇਆ ਸੀ, ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਖਿੱਚ ਦੇਣਾ ਹੈ। ਜਿਹੜਾ ਕਈ ਵੀ ਜਿਹੜਾ ਨੋਕ ਦੇ ਕੋਲੋਂ ਸਿਰ ਨੰਗਾ ਰਹਿ ਜਾਂਦਾ ਹੈ, ਤੁਸੀਂ ਉੱਥੇ ਅੰਗੂਠਾ ਜਾਂ ਫਿਰ ਬਾਜ ਪਾ ਕੇ ਉਸ ਲੜ ਨੂੰ ਚੰਗੀ ਤਰ੍ਹਾਂ ਅੰਦਰ ਦੱਬ ਕੇ ਪੂਰੇ ਸਿਰ ਦੇ ਉੱਤੇ ਉਹ ਜਿਹੜਾ ਜਿਹਨੂੰ ਮੂੰਹ 'ਚ ਲੜ ਉਸ ਲੜ ਨੂੰ ਖਿੱਚ ਸਕਦੇ ਹੋ। ਖਿੱਚਣ ਤੋਂ ਬਾਅਦ ਜਿਹੜਾ ਤੁਹਾਡਾ ਉੱਤੋਂ ਸਿਰ ਨੰਗਾ ਰਹਿ ਜਾਂਦਾ, ਤੁਸੀਂ ਉਸ ਦੇ ਵਿੱਚ ਜਿਹੜਾ ਬਾਜ ਜਾਂ ਫਿਰ ਉਂਗਲਾਂ ਦੀ ਮਦਦ ਨਾਲ ਉਸ ਲੜ ਨੂੰ ਉਸ ਸਿਰ ਨੂੰ ਜਿਹੜਾ ਪੂਰਾ ਕਵਰ ਕਰ ਸਕਦੇ ਹੋ। ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਦੋਨੇ ਪੱਲੇ, ਇੱਕ ਪੱਲਾ ਦੋਨੇ ਪੱਲੇ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਬੈਕ 'ਤੇ ਦੱਬ ਦੇਣਾ ਹੈ। ਉੱਤੇ ਵਾਲਾ ਪੇਚਾਂ ਦੇ ਵਿੱਚ ਜਿਹੜਾ ਤੁਸੀਂ ਬਾਜ ਫੇਰ ਲੈਣਾ ਹੈ। ਜਿੱਥੋਂ ਵੀ ਤੁਹਾਡਾ ਸਿਰ ਨੰਗਾ ਰਹਿ ਜਾਂਦਾ, ਤੁਸੀਂ ਉੱਥੇ ਡਬਲ ਸ਼ੀਸ਼ੇ ਦੀ ਵਰਤੋਂ ਕਰ ਸਕਦੇ ਹੋ। ਸਾਰੇ ਲੜਾਂ ਦੇ ਵਿੱਚ ਇਹਨੇ ਬਾਜ ਚੰਗੀ ਤਰ੍ਹਾਂ ਫੇਰ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।